ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਖੇਡਦੇ ਰੱਖੇ। ਸੋ ਬਾਤ ਲੈ ਕੇ ਹਾਜ਼ਰ ਹਾਂ। ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਪਿੰਡ ਵਿੱਚ ਨਾ ਇੱਕ ਵਪਾਰੀ ਰਹਿੰਦਾ ਸੀ। ਉਹਦੇ ਦੋ ਪੁੱਤਰ ਸੀ ਤੇ ਦੋਵੇਂ ਵਿਆਹੇ ਹੋਏ ਸੀ। ਤਾਂ ਉਹਦੇ ਘਰੇ ਬਹੁਤ ਥਵਾਕ ਪਿਆਰ। ਜਿਹੜਾ ਛੋਟਾ ਮੁੰਡਾ ਸੀ, ਉਹ ਕੰਮ ਵੀ ਬਹੁਤਾ ਕਰਦਾ ਸੀ। ਜਿਹੜੀ ਛੋਟੀ ਬਹੂ ਸੀ, ਉਹ ਵੀ ਸ਼ਿਵ ਜੀ ਦੀ ਤੇ ਬ੍ਰਹਮਾ ਦੀ ਭਗਤ ਸੀ ਤੇ ਦਿਨ ਰਾਤ ਉਹ ਪੂਜਾ ਕਰਦੀ, ਦਾਨ ਪੁੰਨ ਕਰਦੀ ਉਹਨਾਂ ਦੇ ਨਾਂ ਤੇ। ਤੇ ਉਹਨੂੰ ਥੋੜ੍ਹਾ ਬਹੁਤਾ ਵਿੱਦਿਆ ਦਾ ਵੀ, ਸ਼ਾਸਤਰ ਦਾ ਗਿਆਨ ਸੀ, ਜਿਵੇਂ ਵਾਸਤੂ ਸ਼ਾਸਤਰ ਦਾ। ਤਾਂ ਹੁਣ ਭਾਈ ਉਹਨਾਂ ਦੇ ਘਰੇ ਤਾਂ ਜਿਵੇਂ ਕਹਿੰਦੇ ਨੇ ਦਿਨ ਦੁੱਗਣੀ ਰਾਤ ਚੌਗਣੀ ਉੱਨਤੀ ਕਰ ਰਹੇ ਨੇ। ਉਹ ਤਾਂ ਮਿੱਟੀ ਨੂੰ ਹੱਥ ਪਾਉਂਦੇ ਨੇ, ਉਹ ਵੀ ਸਿਉਨਾ ਬਣਦੀ ਹੈ। ਤਾਂ ਪਿੰਡ ਵਾਲੇ ਸੋਚਣ ਲੱਗੇ ਵੀ ਇਹਦੇ ਘਰੇ ਇਹੀ ਜਿਹੀ ਕਿਹੜੀ ਕਮਾਈ ਹੈ, ਕਿੰਨਾ ਕੁ ਇਹ ਕੰਮ ਕਰਦੇ ਨੇ, ਵੀ ਸਾਰੇ ਪਿੰਡ ਤੋਂ ਇਹ ਮੂਹਰੇ ਹੁੰਦਾ ਜਾ ਰਿਹਾ ਵੀ ਕਿਉਂ ਨਾ ਆਪਾਂ ਕੋਈ ਤਰਕੀਬ ਇਹੀ ਜਿਹੀ ਵਰਤੋ ਵੀ ਇਹਦਾ ਵੀ ਕੰਮ ਟੁੱਟ ਜੇ। ਤਾਂ ਭਾਈ ਉਹ ਜਿਵੇਂ ਕਹਿੰਦੇ ਹੁੰਦੇ ਨੇ ਵੀ ਆਪਦੀ ਔਖ ਤਾਂ ਜਿਹੜੀ ਔਖ ਹੁੰਦੀ ਹੈ ਹੁੰਦੀ ਹੈ, ਦੂਜੇ ਦੀ ਸੌਖ 'ਚ ਬੰਦਾ ਜ਼ਿਆਦਾ ਔਖ ਮੰਨਦਾ। ਫਿਰ ਦੂਏ ਦਾ ਸੌਖਾ ਦੇਖ ਕੇ ਫਿਰ ਜ਼ਿਆਦਾ ਆਪਦੇ ਦਿਲ ਨੂੰ ਅੱਗ ਲਾਉਂਦਾ। ਉਹ ਭਾਈ ਐਈਂ ਮੱਚਦੇ ਮਚਾਉਂਦੇ ਪੰਡਤ ਕੋਲੇ ਵਗ ਗਏ, ਪੁਰੋਹਿਤ ਕੋਲੇ। ਉਹਨੂੰ ਕਹਿਣ ਲੱਗੇ ਵੀ ਪੰਡਤ ਜੀ, ਵੀ ਵਪਾਰੀ ਨੇ ਤੈਨੂੰ ਕਦੇ ਦਾਨ ਦਕਸ਼ਣਾ ਦਿੱਤੀ ਹੈ? ਉਹ ਕਹਿੰਦਾ ਵੀ ਨਾ, ਬਹੁਤ ਚਿਰ ਹੋ ਗਿਆ, ਦਿੱਤੀ ਨਹੀਂ ਕਦੇ। ਉਹ ਕਹਿੰਦਾ ਵੀ ਉਹਦੇ ਘਰੇ ਕੋਈ ਦੁੱਖ ਸੁੱਖ ਹੋਇਆ ਹੀ ਨਹੀਂ ਕਦੇ, ਵੀ ਫੇਰ ਹੀ ਮੈਥੋਂ ਕੋਈ ਦਾਨ ਪੁੰਨ ਕਰੂਗਾ, ਪਾਠ ਪੂਜਾ ਕਰਾਊਗਾ, ਤਾਂ ਮੈਨੂੰ ਦਾਨ ਦਕਸ਼ਣਾ ਮਿਲੂਗੀ। ਤਾਂ ਉਹ ਕਹਿਣ ਲੱਗੇ ਉਹਨੂੰ ਵੀ ਕੋਈ ਕੱਢ ਤਰਕੀਬ, ਵੀ ਆਹ ਸਾਰਾ ਪਿੰਡ ਗਰੀਬ ਹੋਈ ਜਾਂਦਾ, ਇਹ ਅਮੀਰ ਵਧੀ ਜਾਂਦਾ, ਮੂਹਰੇ ਮੂਹਰੇ ਜਾਈ ਜਾਂਦਾ, ਸਾਰੇ ਪਿੰਡ ਤੋਂ ਮੂਹਰੇ ਹੈ। ਕਹਿੰਦੇ ਵੀ ਐਂ ਤਾਂ ਫਿਰ ਤੂੰ ਭੁੱਖਾ ਮਰ ਜਾਏਗਾ, ਅਸੀਂ ਤਾਂ ਗਰੀਬ ਲੋਕ ਤੈਨੂੰ ਮਾੜਾ ਮੋਟਾ ਹੀ ਦਾਨ ਪੁੰਨ ਕਰਦੇ ਹਾਂ। ਉੱਥੇ ਤਾਂ ਜੇ ਤੂੰ ਕੋਈ ਪਾਠ ਪੂਜਾ ਉਹ ਤੇਤੋਂ ਕਰਾਉਣ, ਤੂੰ ਵੱਡੀ ਦਾਨ ਪੁੰਨ ਕਰਨਗੇ ਉਹ, ਉਹਨਾਂ ਤੋਂ ਵੱਡੀ ਮੰਗ ਮੰਗੇਗਾ। ਭਾਈ ਪੰਡਤ ਵੀ ਉਹਨਾਂ ਦੇ ਨਾਲ ਹੀ ਰਲ ਗਿਆ। ਤਾਂ ਹੁਣ ਪੰਡਤ ਨੇ ਸੋਚਿਆ ਵੀ ਉਹਦਾ ਇੱਕ ਆਪਦਾ ਗੁਰੂ ਸੀ, ਉਹਦੇ ਕੋਲ ਗਿਆ ਪੰਡਤ। ਉਹਨੂੰ ਜਾ ਕੇ ਕਹਿਣ ਲੱਗਿਆ ਵੀ ਮਹਾਰਾਜ, ਆਹ ਗੱਲ ਐਂ ਹੈ ਵੀ ਵਪਾਰੀ ਮੂਹਰੇ ਮੂਹਰੇ ਵਧੀ ਜਾਂਦਾ ਵੀ ਮੈਨੂੰ ਉਹਨੇ ਕਦੇ ਦਾਨ ਦਕਸ਼ਨਾ ਨਹੀਂ ਦਿੱਤੀ, ਕੋਈ ਕਿਰਾਇਆ ਹੀ ਨਹੀਂ ਉਹਦੇ ਘਰੇ, ਦੁੱਖ ਸੁੱਖ ਦਾ ਹੁੰਦਾ ਹੀ ਨਹੀਂ ਕੋਈ, ਵੀ ਮੈਂ ਫਿਰ ਗਰੀਬ ਕਿੱਥੋਂ ਖਾਵਾਂ। ਭਾਈ ਐਂ ਤਰਲੇ ਪਾਉਂਦਾ ਪਾਉਂਦਾ, ਘਿਣਾਂ ਪਾਉਂਦਾ ਪਾਉਂਦਾ, ਉਹ ਕਹਿਣ ਲੱਗਿਆ ਵੀ ਤੂੰ ਐਂ ਕਰ ਵੀ ਵੈਸੇ ਤਾਂ ਉਹਦਾ ਕੁਛ ਨਹੀਂ ਤੁਸੀਂ ਵਿਗਾੜ ਸਕਦੇ, ਜਿਹੜੀ ਉਹਦੀ ਨੂੰਹ ਹੈ ਨਾ ਛੋਟੀ, ਵੀ ਉਹ ਐਸ ਜੋ ਕੁਛ ਹੈਗੀ ਆ, ਉਹਦਾ ਭਾਗ ਹੈ ਘਰ 'ਚ। ਉਹ ਕਹਿਣ ਲੱਗਿਆ ਵੀ ਤੂੰ ਐਂ ਕਰਕੇ ਦੇਖ ਲੈ, ਉਹਦੇ ਘਰੇ ਪਾਣੀ ਪੀਈਂ ਜਾ ਕੇ, ਜਿਹੜੇ ਗਲਾਸ 'ਚ ਪਾਣੀ ਪੀਵੇਂਗਾ ਉਹਦਾ, ਉਹ ਤੋਂ ਗਲਾਸ ਮੰਗ ਲਈਂ। ਕਹਿੰਦਾ ਫਿਰ ਉਹਦੇ ਘਰੇ ਗਰੀਬੀ ਆਉਣ ਲੱਗ ਜੂ। ਉਹ ਕਹਿੰਦਾ ਵੀ ਠੀਕ ਹੈ। ਹੁਣ ਭਾਈ ਪੰਡਤ ਗੇੜਾ ਜਿਹਾ ਦੇ ਕੇ ਉਹਦੇ ਘਰੇ ਗਿਆ। ਵਪਾਰੀ ਨੂੰ ਜਾ ਕੇ ਕਹਿਣ ਲੱਗਿਆ ਵੀ, ਉਹ ਕਹਿੰਦਾ ਵੀ ਆਓ ਜੀ ਪੁਰੋਹਿਤ ਜੀ, ਬੜੇ ਦਿਨਾਂ ਬਾਅਦ ਦੇਖੇ ਹੋ। ਕਹਿੰਦਾ ਮੈਂ ਤਾਂ ਲੰਘਿਆ ਜਾਂਦਾ ਸੀ ਵੀ ਮੈਨੂੰ ਪਿਆਸ ਲੱਗੀ, ਮੈਂ ਆਖਿਆ ਨਾਲੇ ਤੁਹਾਡਾ ਪਤਾ ਲੈ ਜਾਂ ਜਜਮਾਨਾਂ ਦਾ, ਨਾਲੇ ਪਾਣੀ ਦੀ ਘੁੱਟ ਪੀ ਜਾਂ। ਤਾਂ ਉਹਦੀ ਨੂੰਹ ਨੇ ਅੰਦਰੋਂ ਪਾਣੀ ਦਾ ਗਲਾਸ ਲਿਆਤਾ। ਜਦੋਂ ਉਹਨੇ ਪਾਣੀ ਪੀ ਲਿਆ, ਕਹਿਣ ਲੱਗਿਆ ਵਪਾਰੀ ਨੂੰ, ਕਹਿੰਦਾ ਜਜਮਾਨ, ਆਹ ਗਲਾਸ ਤਾਂ ਤੁਹਾਡਾ ਬੜਾ ਸੋਹਣਾ ਹੈ। ਕਹਿੰਦਾ ਜੇ ਇਹ ਗਲਾਸ ਮੈਨੂੰ ਦੇ ਦੋ, ਲੈ ਜਾਂ? ਵਪਾਰੀ ਕਹਿੰਦਾ ਲੈ ਐਡੀ ਕਿੱਡੀ ਕੁ ਗੱਲ ਹੈ, ਕਹਿੰਦਾ ਪੰਡਤ ਜੀ, ਇੱਕ ਛੱਡ 10 ਦੇ ਦਿੰਨੇ ਆਂ, ਲੈ ਜਾਓ। ਕਹਿੰਦਾ ਨਾ, ਬਸ ਆਹੀ ਦੇ ਦਿਓ ਇੱਕੋ ਹੀ। ਉਹ ਕਹਿੰਦਾ ਲੈ ਜਾਓ। ਅੰਦਰ ਉਹਦੀ ਨੂੰਹ ਨੂੰ ਸੁਣ ਗਿਆ। ਉਹਦੀ ਨੂੰਹ ਆਈ, ਆਪਦੇ ਸਹੁਰੇ ਨੂੰ ਕਹਿਣ ਲੱਗੀ ਵੀ ਪਿਤਾ ਜੀ, ਇੱਕ ਵਾਰੀ ਇਹ ਗਲਾਸ ਮੈਨੂੰ ਦੇ ਦਿਓ ਮਾੜਾ ਜਿਹਾ, ਵੀ ਫੇਰ ਤੁਸੀਂ ਦੇ ਦਿਓ ਪੰਡਤ ਜੀ ਨੂੰ। ਤਾਂ ਉਹਨੇ ਭਾਈ ਗਲਾਸ ਫੜਾਇਆ। ਉਹਨੇ ਗਾਹਾਂ ਗਲਾਸ 'ਚ ਪਾਣੀ ਪਾ ਕੇ ਆਪਦੀ ਗਊ ਸੀ ਉਹਨਾਂ ਦੇ ਘਰੇ, ਗਊ ਨੂੰ ਪਾਣੀ ਪਿਲਾਤਾ। ਹੁਣ ਉਹਨੂੰ ਗਲਾਸ ਦੇਤਾ ਆ ਕੇ। ਪੰਡਤ ਲਿਆਇਆ ਗਲਾਸ, ਆ ਕੇ ਦੇਖਦਾ ਵੀ ਮਹੀਨਾ ਹੋਣ ਵਾਲਾ ਹੈ, ਇਹਦੇ ਤਾਂ ਘਰੇ ਕੋਈ ਗੱਲਬਾਤ ਹੀ ਨਹੀਂ ਹੋਈ, ਕੋਈ ਢਿੱਲ ਮੱਠ ਨਹੀਂ ਹੋਈ, ਕੋਈ ਨੁਕਸਾਨ ਨਹੀਂ ਹੋਇਆ ਉਹਦਾ ਤਾਂ। ਤਾਂ ਫੇਰ ਲੰਘ ਗਿਆ, ਜਦੋਂ ਮਹੀਨਾ ਲੰਘ ਗਿਆ ਤਾਂ ਫੇਰ ਆਪਦੇ ਗੁਰੂ ਕੋਲੇ ਗਿਆ। ਕਹਿੰਦਾ ਗੁਰੂ ਜੀ, ਮੈਂ ਤਾਂ ਗਲਾਸ ਵੀ ਲਿਆਇਆ, ਕਹਿੰਦਾ ਉਹਨੂੰ ਤਾਂ ਕੋਈ ਉਹ ਨਹੀਂ ਹੈ ਹੋਇਆ, ਕਹਿੰਦਾ ਘਾਟਾ ਪਿਆ ਨਹੀਂ। ਉਹ ਕਹਿਣ ਲੱਗਿਆ, ਭਾਈ ਮੈਂ ਤੈਨੂੰ ਪਹਿਲਾਂ ਹੀ ਦੱਸਿਆ ਵੀ ਉਹਦੀ ਨੂੰਹ ਬਹੁਤ ਭਾਗ ਵਾਲੀ ਹੈ, ਵੀ ਜਦੋਂ ਤੂੰ ਗਲਾਸ ਮੰਗਿਆ ਨਾ, ਉਹਦੀ ਨੂੰਹ ਗਲਾਸ ਲਗਈ ਹੈ ਫੜ ਕੇ ਥੇਤੋਂ। ਉਹ ਕਹਿੰਦਾ ਹਾਂ। ਕਹਿੰਦਾ ਉਹ ਗਲਾਸ 'ਚੋਂ ਉਹਨੇ ਪਾਣੀ ਗਊ ਨੂੰ ਪਿਆਤਾ, ਜਿਹੜੀ ਸੁੱਖ ਸਮਰਿੱਧੀ ਤੀ ਉਹਦੇ ਘਰੇ ਹੀ ਰਹਿ ਗਈ। ਕਹਿੰਦਾ ਹੁਣ ਤੂੰ ਐਂ ਕਰ, ਫਿਰ ਗਊ ਏ ਮੰਗ ਲੈ ਉਹਨਾਂ ਤੋਂ। ਉਹ ਕਹਿਣ ਲੱਗਿਆ ਵੀ ਠੀਕ ਹੈ, ਗਊ ਮੰਗ ਲੂੰ। ਹੁਣ ਭਾਈ ਉਹ ਗਿਆ, ਉਹ ਕਹਿਣ ਲੱਗਿਆ ਵਪਾਰੀ, "ਆਓ ਪੁਰੋਹਿਤ ਜੀ, ਅੱਜ ਕਿਵੇਂ ਆਏ?" ਕਹਿੰਦਾ ਵੀ ਮੇਰੇ ਘਰੇ ਦੁੱਧ ਨਹੀਂ ਹੈ, ਬੱਚੇ ਦੁੱਧ ਬਿਨਾਂ ਸਾਰਦੇ ਨਹੀਂ। ਮੈਂ ਸੋਚਿਆ ਤੁਹਾਨੂੰ ਕੋਈ ਫਰਕ ਨਹੀਂ ਪੈਣਾ, ਜਜਮਾਨਾਂ ਤੋਂ ਲੈ ਕੇ ਆਉਣਾ ਗਊ, ਜੇ ਦੇਣਗੇ, ਵੀ ਦੁੱਧ ਬਾਧ ਖਾਤਰ ਗਊ ਦੇ ਦਿਓ। ਉਹ ਕਹਿਣ ਲੱਗਿਆ ਵਪਾਰੀ ਵੀ ਕੋਈ ਗੱਲ ਨਹੀਂ, ਲੈ ਜਾ ਗਊ ਲੈ ਜਾ, ਵੀ ਊਂ ਵੀ ਤਾਂ ਦਾਨ ਕਰਦੇ ਆ ਗਊ ਦਾਨ, ਵੀ ਮੈਂ ਸਮਝ ਲੂੰ ਮੈਂ ਤੈਨੂੰ ਗਊ ਦਾਨ ਕਰਤੀ। ਉਹਦੀ ਨੂੰਹ ਨੇ ਫੇਰ ਨਿਗਾਹ ਰੱਖੀ, ਤਾਂ ਉਹ ਫੇਰ ਆਈ, ਕਹਿੰਦੀ ਵੀ ਪਿਤਾ ਜੀ 1 ਮਿੰਟ, ਫੇਰ ਗਊ ਖੁਲ੍ਹਾਇਓ ਵੀ ਮੈਂ ਆਉਂਦੀ ਹਾਂ 1 ਮਿੰਟ। ਉਹ ਭਾਈ ਅੰਦਰੋਂ ਗੰਗਾ ਜਲ ਪਾ ਕੇ ਕੌਲੀ 'ਚ, ਵਿੱਚ ਉਹਨੇ ਹਲਦੀ ਪਾ ਲਈ, ਲਿਆ ਕੇ ਉਹਨੇ ਗਊ ਦੇ ਸਿੰਗਾਂ 'ਤੇ ਲਾਤਾ ਉਹ ਗੰਗਾ ਜਲ ਤੇ ਹਲਦੀ ਘੋਲ ਕੇ ਸਿੰਗਾਂ 'ਤੇ ਲਾਈ, ਤਾਂ ਉਹ ਜਿਹੜੀ ਕੌਲੀ 'ਚ ਘੋਲੀ ਸੀ ਉਹ ਮੰਦਰ 'ਚ ਰੱਖਤੀ ਜਾ ਕੇ, ਜਦੋਂ ਜਿੱਥੇ ਆਪਾਂ ਪਾਠ ਪੂਜਾ ਕਰਦੇ ਹਾਂ ਘਰੇ। ਤਾਂ ਰੱਖੀ ਹੋਈ ਤਾਂ ਹੁਣ ਉਹ ਫੇਰ ਲੈ ਗਿਆ ਗਊ। ਤਾਂ ਗਊ ਲਿਜਾ ਕੇ ਹੁਣ ਉਹ ਸੋਚਦਾ ਹੈ ਵੀ ਫੇਰ ਮਹੀਨਾ ਲੰਘ ਚੱਲਿਆ, ਉਹਦੇ ਘਰੇ ਤਾਂ ਕੋਈ ਔਖ ਹੀ ਨਹੀਂ ਆਈ, ਕੋਈ ਢਿੱਲ ਮੱਠ ਨਹੀਂ ਹੋਈ, ਕੋਈ ਨੁਕਸਾਨ ਨਹੀਂ ਹੋਇਆ, ਕੋਈ ਘਾਟਾ ਨਹੀਂ ਪਿਆ ਉਹਨੂੰ। ਤਾਂ ਉਹ ਫੇਰ ਗਿਆ ਮੱਚਦਾ ਮਚਾਉਂਦਾ ਪੰਡਤ ਆਪਦੇ ਗੁਰੂ ਲਵੇ। ਉਹਨੂੰ ਜਾ ਕੇ ਕਹਿਣ ਲੱਗਿਆ ਵੀ ਮੈਂ ਤਾਂ ਗਊ ਵੀ ਲਿਆਇਆ, ਵੀ ਉਹਨੇ ਐਂ ਕਰਿਆ। ਉਹ ਕਹਿਣ ਲੱਗਿਆ ਵੀ ਭਾਈ ਉਹਨੇ ਤਾਂ ਕੌਲੀ 'ਚ ਘੋਲ ਕੇ ਗਊ ਦੇ ਸਿੰਗਾਂ ਨੂੰ ਜਿਹੜਾ ਰੰਗ ਲਾਇਆ ਨਾ ਹਲਦੀ ਤੇ ਗੰਗਾ ਜਲ, ਵੀ ਉਹ ਕੌਲੀ ਦੇ ਵਿੱਚ ਸਮਰਿੱਧੀ ਰਹਿ ਗਈ, ਸੁੱਖ ਸਮਰਿੱਧੀ, ਤਾਂ ਉਹਨੇ ਮੰਦਰ 'ਚ ਧਰਤੀ, ਵੀ ਹੁਣ ਤੂੰ ਕੌਲੀ ਮੰਗ ਲੈ ਜਾ ਕੇ। ਭਾਈ ਉਹ ਗਿਆ, ਉਹਨੇ ਕੌਲੀ ਮੰਗ ਲਈ। ਕੌਲੀ ਮੰਗੀ ਤਾਂ ਨੂੰਹ ਨੇ ਫੇਰ ਉਹੀ, ਹੁਣ ਨੂੰਹ ਵੀ ਨਿਗਾਹ ਰੱਖਦੀ ਤੀ ਵੀ ਇਹ ਕੁਛ ਨਾ ਕੁਛ ਕਰਦਾ ਫਿਰਦਾ। ਤਾਂ ਉਹਨੇ ਕੌਲੀ ਦੇ ਵਿੱਚ ਫੇਰ ਗੰਗਾ ਜਲ ਪਾ ਕੇ ਸਾਰੇ ਛਿੱਟਾ ਦੇ ਕੇ ਫੇਰ ਉਹਨੂੰ ਕੌਲੀ ਫੇਰ ਦੇਤੀ। ਹੁਣ ਦੁੱਖ ਸੁੱਖ ਉਹਦੇ ਫੇਰ ਨਾ ਆਇਆ। ਫੇਰ ਗਿਆ ਆਪਦੇ ਗੁਰੂ ਲਵੇ, ਉਹਨੂੰ ਜਾ ਕੇ ਕਹਿਣ ਲੱਗਿਆ ਵੀ ਗੁਰੂ ਜੀ, ਮੈਂ ਤਾਂ ਉਹਦੇ ਜਾ ਵੀ ਆਇਆ, ਵੀ ਇੰਨਾ ਕੁ ਸਾਰਾ ਕੁਛ ਲਿਆਇਆ, ਵੀ ਕੋਈ ਫਰਕ ਨਹੀਂ ਪੈਂਦਾ ਉਹਨੂੰ ਤਾਂ। ਉਹ ਕਹਿਣ ਲੱਗਿਆ, ਤੈਨੂੰ ਮੈਂ ਦੱਸਿਆ ਪਹਿਲਾਂ ਹੀ ਵੀ ਉਹਦਾ ਭਾਗ ਹੈ ਬਹੂ ਦਾ, ਛੋਟੀ ਦਾ, ਵੀ ਜਾ ਕੁਛ ਕਰਕੇ ਉਹਨੂੰ ਘਰੋਂ ਕਢਾ ਦੇ। ਚਲੋ ਜੀ, ਫੇਰ ਆ ਗਿਆ ਪੰਡਤ। ਆ ਕੇ ਵਪਾਰੀ ਨੂੰ ਕਹਿਣ ਲੱਗਿਆ ਵੀ ਮੈਂ ਆਪਦੀ ਦਿਵ ਦ੍ਰਿਸ਼ਟੀ ਨਾਲ ਦੇਖਿਆ, ਤੇਰੇ ਘਰੇ ਤਾਂ ਨੁਕਸਾਨ ਹੋਊਗਾ ਬਹੁਤ ਵੱਡਾ, ਵੀ ਇਹ ਨਹੀਂ ਪਤਾ, ਕਿਸੇ ਦੀ ਮੌਤ ਹੀ ਹੋ ਜੇ। ਉਹ ਕਹਿੰਦਾ, ਅੱਛਾ, ਕੀ ਗੱਲ? ਕਹਿੰਦਾ, ਕੀ ਹੋਊਗਾ? ਉਹ ਕਹਿੰਦਾ ਵੀ ਆਹ ਜਿਹੜੀ ਤੇਰੀ ਨੂੰਹ ਹੈ ਨਾ ਛੋਟੀ, ਇਹਨੂੰ ਘਰੋਂ ਕੱਢ ਦੇ।
ਇਹਦੇ ਕਰਕੇ ਨੁਕਸਾਨ ਹੋਊਗਾ ਹੁਣ ਤੇਰਾ ਬਹੁਤ ਵੱਡਾ ਹੋਊਗਾ, ਤੈਥੋਂ ਝੱਲਿਆ ਵੀ ਨਹੀਂ ਜਾਣਾ। ਉਹ ਕਹਿਣ ਲੱਗਿਆ ਵੀ ਅੱਛਾ। ਉਹ ਤਾਂ ਭਾਈ ਕਹਿ ਕੇ ਵਗ ਗਿਆ। ਤਾਂ ਹੁਣ ਵਪਾਰੀ ਸੋਚਦਾ ਹੈ ਵੀ ਇਹੀ ਮੇਰੀ ਨੂੰਹ ਸਾਡੀ ਇੰਨੀ ਸੇਵਾ ਕਰਦੀ ਹੈ, ਕੰਮ ਕਰਦੀ ਹੈ ਇੰਨਾ, ਵੀ ਇਹੀ ਪਾਠ ਪੂਜਾ ਕਰਦੀ ਹੈ ਘਰ 'ਚ, ਵੀ ਇਹਨੂੰ ਕਿਵੇਂ ਘਰੋਂ ਕੱਢਦਾ ਮੈਂ। ਫੇਰ ਸੋਚਦਾ ਵੀ ਜੇ ਇਹਦੇ ਕਰਕੇ ਮੇਰੇ ਪਰਿਵਾਰ 'ਚ ਨੁਕਸਾਨ ਹੋਣਾ ਤਾਂ ਮੈਂ ਕੱਢ ਵੀ ਸਕਦਾ। ਭਾਈ ਐਂ ਸੋਚਦਾ ਸਚਾਉਂਦੇ ਨੇ ਉਹਨੇ ਨੂੰਹ ਨੂੰ ਕਹਿਤਾ ਵੀ ਤੂੰ ਘਰੋਂ ਚਲੀ ਜਾ। ਉਹ ਕਹਿੰਦੀ ਠੀਕ ਹੈ ਪਿਤਾ ਜੀ, ਚਲੀ ਜਾਊਂ। ਤਾਂ ਹੁਣ ਉਹਦੇ ਘਰ ਵਾਲੇ ਨੂੰ ਪਤਾ ਲੱਗਿਆ। ਉਹ ਕਹਿਣ ਲੱਗਿਆ ਵੀ ਜੇ ਮੇਰੇ ਘਰ ਵਾਲੀ ਨੂੰ ਨਹੀਂ ਉਰੇ ਜਗ੍ਹਾ ਤਾਂ ਫਿਰ ਮੈਂ ਵੀ ਨਹੀਂ ਰਹਿੰਦਾ, ਮੈਂ ਵੀ ਨਾਲ ਜਾਊਂ। ਉਹ ਭਾਈ ਦੋਵੇਂ ਜਾਣੇ ਸ਼ਹਿਰ 'ਚ ਰਹਿਣ ਲੱਗ ਗਏ ਜਾ ਕੇ। ਛੋਟਾ ਮੋਟਾ ਕਾਰੋਬਾਰ ਜਿਹਾ ਕਰਦਾ ਕਰਦੇ ਨੇ ਉਹਨੇ ਤਾਂ ਬਹੁਤ ਵੱਡਾ ਕੰਮ ਵਧਾ ਲਿਆ ਉੱਥੇ ਅਤੇ ਇੱਕ ਮਕਾਨ ਖਰੀਦ ਲਿਆ। ਹੁਣ ਮਗਰ ਵਪਾਰੀ ਦੇ ਕੀ ਹੋਇਆ, ਜਿਹੜਾ ਉਹਦਾ ਮੁੰਡਾ ਪਿੱਛੇ ਰਹਿ ਗਿਆ, ਉਹ ਨਸ਼ਿਆਂ ਪੱਤਿਆਂ 'ਚ ਪੈ ਗਿਆ, ਸ਼ਰਾਬਾਂ ਪੀਣ, ਜੂਏ ਖੇਡਣ। ਜਦੋਂ ਜੂਆ ਖੇਡਦਾ ਤਾਂ ਸਾਰਾ ਕੁਛ ਹਾਰਨ ਲੱਗ ਗਿਆ, ਤਾਂ ਉਹੀ ਫਿਰ ਘਰ ਦਾ ਘਾਟਾ ਪੈਣ ਲੱਗ ਗਿਆ। ਤਾਂ ਵਪਾਰੀ ਇੱਕ ਦਿਨ ਅੱਕਿਆ, ਅੱਕ ਕੇ ਉਹਨੇ ਸੋਚਿਆ ਵੀ ਹੁਣ ਇਹ ਤਾਂ ਸੁਧਰਦਾ ਨਹੀਂ, ਵੀ ਮੈਂ ਹੀ ਮਰ ਜਾਂਦਾ। ਉਹ ਆਤਮ ਹੱਤਿਆ ਕਰਨ ਚੱਲਿਆ ਵਪਾਰੀ। ਜਦੋਂ ਆਤਮ ਹੱਤਿਆ ਕਰਨ ਚੱਲਿਆ ਤਾਂ ਉਹਨੂੰ ਇੱਕ ਸੰਤ ਮਿਲਿਆ, ਸਾਧੂ। ਉਹ ਕਹਿਣ ਲੱਗਿਆ ਵੀ ਉਹਨੇ ਉਹਨੂੰ ਖੜ੍ਹਾ ਲਿਆ ਵਪਾਰੀ ਨੂੰ, ਕਹਿੰਦਾ ਵੀ ਤੂੰ ਬੱਚਾ ਬੜਾ ਮੈਨੂੰ ਤੇਰੇ 'ਤੇ ਕਸ਼ਟ ਲੱਗਦਾ ਵੀ ਤੂੰ ਗੁੱਸੇ ਹੋ ਕੇ ਜਿਵੇਂ ਜਾ ਰਿਹਾ ਹੁੰਦਾ, ਵੀ ਘਰ ਨੂੰ ਮੁੜ ਜਾ। ਉਹ ਕਹਿਣ ਲੱਗਿਆ ਵੀ ਘਰ ਨੂੰ ਮੈਂ ਮੁੜ ਕੇ ਕੀ ਕਰਨਾ, ਮੇਰਾ ਤਾਂ ਐਂ ਨੁਕਸਾਨ ਹੋਇਆ ਪਿਆ ਇੰਨਾ, ਖਾਣ ਨੂੰ ਦਾਣੇ ਵੀ ਨਹੀਂ ਰਹਿੰਦੇ ਮੇਰੇ ਤਾਂ, ਵੀ ਮੇਰਾ ਤਾਂ ਮੁੰਡਾ ਆਹ ਕੁਛ ਕਰਨ ਲੱਗ ਗਿਆ। ਤਾਂ ਉਹ ਕਹਿਣ ਲੱਗਿਆ ਵੀ ਜਿਹੜੀ ਤੇਰੇ ਛੋਟੀ ਨੂੰਹ ਪੁੱਤ ਤੇ ਤੈਂ ਉਹਨਾਂ ਨੂੰ ਘਰੋਂ ਕੱਢਤਾ, ਜੇ ਤੂੰ ਉਹਨਾਂ ਨੂੰ ਘਰੋਂ ਨਾ ਕੱਢਦਾ ਇਹ ਹਾਲ ਨਹੀਂ ਹੋਣੇ ਤੇ ਤੇਰੇ। ਵੀ ਹੁਣ ਤੂੰ ਜੇ ਤੈਂ ਆਪਦਾ ਘਰ ਮੁੜ ਕੇ ਉਹੋ ਜਿਹੀ ਕਰਨਾ ਨਾ, ਵਸਾਉਣਾ, ਤਾਂ ਆਪਦੀ ਨੂੰਹ ਅਤੇ ਪੁੱਤ ਨੂੰ ਘਰੇ ਲੈ ਕੇ ਆ ਆਦਰ ਮਾਣ ਨਾਲ। ਭਾਈ ਹੁਣ ਉਹਦੇ ਵੀ ਵਪਾਰੀ ਦੇ ਵੀ ਜਿਵੇਂ ਕਹਿੰਦੇ ਨੇ ਖਾਨੇ ਗੱਲ ਪੈ ਗਈ। ਉਹ ਗਿਆ, ਜਾ ਕੇ ਉਹਨੂੰ ਕਹਿਣ ਲੱਗਿਆ ਨੂੰਹ ਨੂੰ ਵੀ ਧੀਏ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਵੀ ਤੂੰ ਘਰ ਨੂੰ ਚੱਲ। ਹੁਣ ਉਹ ਸਿਆਣੀ ਸੀ, ਸਮਝਦਾਰ ਸੀ। ਉਹ ਕਹਿੰਦੀ ਪਿਤਾ ਜੀ ਤੁਸੀਂ ਐਂ ਨਾ ਕਰੋ ਵੀ ਮੈਂ ਵਗ ਚੱਲਦੀ ਹਾਂ, ਮੈਂ ਕਿਹੜਾ ਤੁਹਾਨੂੰ ਜਵਾਬ ਦਿੱਤਾ ਵੀ ਮੈਂ ਜਾਂਦੀ ਨਹੀਂ, ਵੀ ਚਲੋ ਵਗ ਚੱਲਦੀ ਹਾਂ, ਤੁਸੀਂ ਕਹਿ ਤਾ ਸੀ ਮੈਂ ਆ ਗਈ।
ਤਾਂ ਹੁਣ ਭਾਈ ਉਹ ਉਹਨਾਂ ਨੂੰ ਦੋਹਾਂ ਨੂੰ, ਨੂੰਹ ਪੁੱਤ ਨੂੰ ਮਨਾ ਕੇ ਲੈ ਗਿਆ। ਜਦੋਂ ਲੈ ਗਿਆ ਤਾਂ ਉਹਦੇ ਘਰੇ ਫੇਰ ਉਹੀ ਹਾਲ ਜਿਹੜਾ ਪਹਿਲਾਂ ਸੀ, ਅੱਜ ਕੁਛ ਕੱਲ੍ਹ ਕੁਛ, ਫੇਰ ਉਹ ਤਾਂ ਉਵੇਂ ਅਮੀਰ ਹੋਣ ਲੱਗ ਗਏ। ਸੋ ਇੱਥੋਂ ਪਤਾ ਲੱਗਦਾ ਹੈ ਵੀ ਕਈ ਵਾਰੀ ਨਾ ਆਪਾਂ ਕਿਸੇ ਦੀਆਂ ਗੱਲਾਂ 'ਚ ਆ ਜਾਂਦੇ ਹਾਂ। ਇਹ ਪੰਡਤ ਵੀ ਅੱਗੇ ਵਾਲੇ ਤਾਂ ਹੁਣ ਪੰਡਤ ਹੀ ਨਹੀਂ ਹੈਗੇ, ਇਹ ਤਾਂ ਪੁੱਠੇ ਰਾਹ ਪਾਉਂਦੇ ਨੇ। ਕਦੇ ਕਿਸੇ ਦੀਆਂ ਗੱਲਾਂ 'ਚ ਨਾ ਆਵੋ, ਆਪਦੇ ਘਰ ਦਾ ਹਾਲਾਤ ਆਪ ਦੇਖੋ। ਸੋ ਇੰਨੀ ਕੁ ਮੇਰੀ ਬਾਤ ਹੈ ਜੀ। ਆਪਦੇ ਉੱਤਮ ਵਿਚਾਰ ਜ਼ਰੂਰ ਦਿਆ ਕਰੋ, ਮਾੜੇ ਜਿਹੇ ਕਮੈਂਟ ਰਾਹੀਂ ਦੱਸ ਦਿਆ ਕਰੋ ਵੀ ਕਿਵੇਂ ਲੱਗੀ। ਸੋ ਮਿਲਦੇ ਹਾਂ ਫਿਰ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ੍ਰੀ ਅਕਾਲ ਜੀ।